ਲਓ ਜੀ, ਪਹਿਲਾ ਸੈੱਟ ਕਰਤਾ ਸਟਾਰਟ ਕੋਚ ਸਾਹਿਬ ਨੇ ਡੰਡਾਂ ਵਾਲਾ ਤੇ ਚੱਲ ਪਿਆ ਜੀ ਕੰਮ। Very good, very good. ਲਾਲਾ ਕਹਿੰਦਾ ਲਾਈਟ ਨਹੀਂ ਆਈਗੀ, ਲਾਈਟ ਤੇ ਚੱਲਣਾ ਸੀ ਕੰਮ, ਕਹਿੰਦਾ ਉਦਾਂ ਚਾਰਜ ਨਹੀਂ ਹੋਈ ਬੈਟਰੀ ਅੱਜ। ਚਲੋ ਚਲੋ, ਅੱਜ ਡੰਡ ਲੱਗਣਗੇ। ਲਓ ਜੀ, ਹੁਣ ਨੰਨੇ ਮੁੰਨੇ ਬੱਚੇ ਲਾਉਣਗੇ ਮਗਰ ਡੰਡ। ਸਹੀ ਹੈ ਜੀ। ਸਹਿਜ ਭਾਜੀ ਗੁੱਡ ਮਾਰਨਿੰਗ। ਜੋਤੇ ਭਾਜੀ ਗੁੱਡ ਮਾਰਨਿੰਗ। ਨੀਂਦ ਆਉਂਦੀ ਪੁੱਤ ਅੱਜ? ਲੱਗਦਾ ਤੈਨੂੰ ਆਉਂਦੀ ਨੀਂਦ ਓਏ?
ਨਹੀਂ।
ਆਉਂਦੀ ਆ, ਅੱਖਾਂ ਕਿੱਦਾਂ ਕੀਤੀਆਂ ਹੋਈਆਂ ਤੂੰ ਵੇਖ ਤਾਂ।
ਅੱਜ ਯਾਰ ਲਾਈਟ ਨਹੀਂ ਆਈ ਸੀ ਸਾਰੀ।
ਕਿਉਂ ਨਹੀਂ ਆਈ ਲਾਈਟ? ਸਾਰੀ ਬਿਜਲੀ ਤੇ ਤੁਸੀਂ ਖਿੱਚ ਲਈ ਰਾਤੀ।
ਕਦੋਂ ਖਿੱਚੇ?
ਹੋਰ ਕੀ ਹੈ।
ਨਾਲ ਬਾਬਾ ਜੀ ਨੇ ਮੈਂ ਵੀ ਘੁੱਟਣਾ, ਇੱਕ ਕਣੀ ਵੀ ਨਹੀਂ ਪਈ ਸਾਡੇ ਪਿੰਡ।
ਭਾਈ ਮੈਂ ਤਾਂ ਵੀਹ ਵਾਰੀ ਦੱਸਿਆ।
ਹੋਰ ਕੀ।
ਮੀਂਹ ਸਾਡੇ ਪਿਆ ਹੀ ਨਹੀਂ, ਉਹ ਵੀ ਜਿਹੜਾ ਪੈਂਦਾ ਚਾਰ ਛੱਟਾਂ ਉਹ ਵੀ ਹਟ ਗਈਆਂ, ਇੱਕ ਦੋ ਦਿਨ ਪੈਂਦਾ ਰਿਹਾ ਮਾੜਾ ਮਾੜਾ ਚਿੱਕੜ।
ਉਹ ਭਾਈ ਉਹ ਮੈਂ ਕਿਹਾ ਵਾ, ਉਹ ਪੈ ਗਿਆ ਵਾ ਭਾਈ ਉਹ।
ਤੇਰੇ ਤੇ ਹੋਰ ਭਰਾ ਕਿੱਥੇ ਪਿਆ? ਸਾਡੇ ਤੇ ਪਿਆ ਨਹੀਂ ਪਿਆ ਸਾਡੇ।
ਨਹੀਂ ਨਹੀਂ ਪਿਆ।
ਭਾਈ ਲਾਈਟ ਵੀ ਭਾਜੀ ਲਾਈਟ ਵੀ ਸਾਰੇ ਪਿੰਡ ਦੀ ਰਾਤੀ ਇਹਨੇ ਖਿੱਚ ਲਈ।
ਤੈਨੂੰ ਕਹਿ ਤਾ ਜੇ ਨਾ ਪਿਆ ਹੋਇਆ। ਅਹ
ਉਹ ਕਿੱਥੇ, ਮੈਂ ਕਿੱਥੋਂ ਢੱਡ ਚ ਪਾਲੀ।
ਹੋਰ ਚਲੋ ਸਰ ਕਰੋ।
ਹੋਰ ਕੀ, ਢਿੱਡ ਜੀ ਪਾਲੀ ਖਿੱਚ ਲਈ ਸਾਰੀ ਲਾਈਟ। ਲਓ ਜੀ ਕੋਚ ਸਾਹਿਬ ਜੀ ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਹੋਰ ਕਿੱਦਾਂ, ਠੀਕ ਠਾਕ ਜੀ?
ਹਾਂਜੀ ਹਾਂਜੀ, ਲਵਾ ਦਈਏ ਡੰਡ ਅੱਜ।
ਅੱਜ ਡੰਡ ਲਵਾ ਰਹੇ ਫੇ? ਵੈਰੀ ਗੁੱਡ ਜੀ, ਇਹਨਾਂ ਨੂੰ ਲਵਾਓ ਡੰਡ ਅੱਜ। ਆਹ ਵੇਖ, ਪੂਰਾ ਡੰਡ ਲਾਉਣਾ ਵਾ। ਆਹ ਵੀ ਜਿੱਦਾਂ ਝੋਤਾ ਲਾਉਣ ਦਿਆ। ਭਾਜੀ ਇਹ ਝੋਤੇ ਦਾ ਮੋਢਾ ਸਹੀ ਕਰਾਓ ਮਾੜਾ ਜਿਹਾ।
ਜੋ ਬਾਹਾਂ ਖੋਲ।
ਆ ਝੋਤਾ ਇੱਕ ਮੋਢੇ ਤੇ ਮਾਰਦਾ ਡੰਡ।
ਉਹ ਇਹਨੂੰ ਪੰਜਾਹ ਵਾਰੀ ਦੱਸਿਆ ਵੀ ਇੱਥੇ ਰਹਿਣਾ ਲੱਕ ਚੁੱਕਦਾ ਥੋੜਾ ਭਾਰਾ ਘੱਟ ਲਾ ਲਾ ਜਿੰਨੇ ਲੱਗਦੇ ਤਾਂ ਚੁੱਕ ਲੱਕ ਆਪਦਾ ਆ ਚੀਜ਼
ਜੋਤੇ ਕੀ ਚੱਕਰ ਆ, ਬਾਂਹ ਜ਼ੋਰ ਨਹੀਂ ਮਾਰਦੀ? ਭਾਜੀ ਆ ਹੰਬ ਵੀ ਗਿਆ। ਆ ਸਹਿਜ ਭਾਜੀ ਹੰਬ ਵੀ ਗਿਆ।
ਪੰਦਰਾਂ ਲਾਏ ਆ ਭਾਜੀ।
ਪੰਦਰਾਂ ਕਿਹੜੇ ਲਾਏ ਆ?
ਹਾਂ।
ਚੱਲ ਖਾਂ ਅਗਲੇ ਦੇ ਤੇਰੇ ਮਗਰੇ ਹੀ ਆ ਪੁੱਤ ਅੱਜ।
ਥੱਲੇ ਆਈ ਨਾ, ਬਾਹਾਂ ਖੋਲ ਕੇ ਰੱਖ।
ਲਓ ਜੀ, ਸਾਰੇ ਵੀਰ ਲਾਉਂਦੇ ਆ ਡੰਡ ਤੇ
ਕੋਈ ਉਹਨੂੰ ਹੈਗਾ ਟਾਈਮ ਦਾ।
ਕੋਚ ਸਾਹਿਬ ਦੇ ਹਿਸਾਬ ਨਾਲ ਚੱਲਣਾ ਪੈਣਾ ਵਾ। ਹਾਂ
ਕਿੰਨੇ ਸੋਹਣੇ ਸਾਰੇ ਮੁੰਡੇ ਆਉਣ ਡੇ ਆ, ਕਿੰਨੇ ਰੇਡਰ ਆ, ਅੱਗੇ ਰੇਡਰ ਨਹੀਂ ਲੱਭਦੇ ਹੁੰਦੇ, ਅੱਜ ਜਾਫੀ ਨਹੀਂ ਲੱਭਣ ਡੇ।
ਆਹ ਜਾਫੀ ਉੱਥੋਂ ਮੈਂ ਲੈ ਆਉਣਾ, ਕਿਰਾਏ ਤੇ ਲੈ ਆਉਣਾ। ਲਾਲੇ ਦਸ ਦਿਹਾੜੀਏ ਲੈ ਆਉਣੇ ਅੱਜ। ਭਾਗ ਨੂੰ ਲਾਵਾਂ ਹੈ। ਆਜੋ ਆਜੋ, ਆਕਰਮਣ ਕਰੀਏ।
ਹੈਪੀ ਅੱਗੇ ਦਸ ਮਿੰਟ ਪਹਿਲੋਂ ਆ ਜਾਂਦਾ, ਅੱਜ ਦਸ ਪੰਦਰਾਂ ਮਿੰਟ ਲੇਟ ਹੀ ਆਇਆ।
ਸਹੀ ਗੱਲ ਆ।
ਆ ਤੁਹਾਡਾ ਜਾਣ ਵਾਲਾ ਮੁੰਡੇ ਚਾਰ ਪੰਜਾਂ ਦਾ ਟਾਈਮ ਹੋ ਗਿਆ ਵਾ।
ਸਹਿਜ ਭਾਜੀ ਦੀਆਂ ਵੀਡੀਓ ਤੇ ਜ਼ਿਆਦਾ ਵਿਊ ਆਉਣ ਲੱਗ ਪਏ, ਤੇਰੇ ਤੇ ਨਹੀਂ ਆਉਂਦਾ ਕੁਛ ਵੀ।
ਕਿਉਂ?
ਹੋਰ ਕੀ, ਭਾਜੀ ਨੂੰ ਲਾਈਕ ਜ਼ਿਆਦਾ ਕਰਨ ਲੱਗ ਪਏ ਲੋਕੀ।
ਹੁਣ ਤੇਰਾ ਕੱਟਿਆ ਗਿਆ, ਮੇਰਾ ਗੱਲ
ਤੇਰਾ ਕੱਟਿਆ ਗਿਆ, ਭਾਜੀ ਦੀ ਵੀਡੀਓ ਬਹੁਤ ਚੱਲਦੀ ਹੁਣ।
ਭਾਜੀ ਦੇ ਦਿਆ ਕਰ ਮੈਨੂੰ।
ਭਾਜੀ ਕਿਉਂ ਦੇ ਦਿਆ ਕਰੂ? ਭਾਜੀ ਕਿਉਂ ਦੇ ਦਿਆ ਕਰੂ ਤੈਨੂੰ? ਭਾਜੀ ਇਹ ਨਾ ਮਿੱਟੀ ਆ ਬਸ।
ਬਸ
ਕਿਉਂ ਮਿੱਟੀ ਆ?
ਇਹ ਹੋਰ ਕੀ, ਲੋਕੀ ਹੁਣ ਭਾਜੀ ਨੂੰ ਪਸੰਦ ਕਰਨ ਲੱਗ ਪਏ ਆ, ਤੈਨੂੰ ਨਹੀਂ ਕਰਦੇ ਹੁਣ। ਭਾਜੀ ਆ ਵੇ, ਤੂੰ ਵੀ ਕਰ ਖਾਂ।
ਏਦਾਂ
ਮੇਰੀ ਫੋਸ।
ਸਹੀ ਆ, ਸਹੀ ਆ ਜੀ। ਕਿੰਨੇ ਡੰਡ ਲਾਏ ਆ ਸਾਰੇ ਨੇ ਅੱਜ?
ਹੈਪੀ ਕੋ ਦੇਖ ਕਿੰਨੇ ਗੇਮ ਦਾ ਟਾਈਮ ਆ, ਜਾਣ ਦਾ ਟਾਈਮ ਹੁੰਦਾ
ਪੂਰੇ ਪੂਰੇ ਲਾਉਣੇ ਆ ਕਿ ਨਹੀਂ? ਮੈਂ ਤੇਰੇ ਤੇ ਆ ਗਿਆ ਨਾ, ਮੈਂ ਗਿਣ ਲਾ ਆਪਣੇ ਆ।
ਹੁਣ ਦੱਸ ਕੀ ਕਰਾਵਾਂ ਤੇਰਾ ਕਰਕੇ ਇਹਨਾਂ ਨੂੰ ਮੈਂ ਹੁਣ? ਹੈਂ?
ਅੱਜ ਲੱਗਣ ਲੱਗੀ ਗਰਾਊਂਡ ਤੇ ਆ ਜੱਕ ਇਹ ਕਹਿੰਦੇ ਸ਼ਾਜੀ ਆ ਗਿਆ ਕਬੱਡੀ ਦੇ ਅੱਜ, ਸਾਰਾ ਹੀ ਟੱਬਰ ਪੈ ਗਿਆ ਵਾ। ਚੱਲ ਜੋਤੇ ਖੜ ਗਿਆ ਵਾ। ਕਬੂਤਰ ਦੀ ਆ ਕਹਿੰਦੇ ਕਬੱਡੀ ਬਾਜ ਦੀ। ਨੱਪ ਲੋ ਕਬੂਤਰ ਨੂੰ, ਜਾਵੇ ਨਾ ਲਾਲੇ ਸੁੱਕਾ। ਭੱਜਿਆ।
ਜਾਫੀ ਹੈ ਹੀ ਕੌਣ ਆ ਇੱਥੇ?
Very good.
ਚੱਲ ਕੋਈ ਨਹੀਂ, ਪਾ ਲੈ ਸੁਖਵੀਰ। ਚੱਲ ਚੱਲ, ਲੱਗ ਗਿਆ ਇੱਥੇ ਖੜਾ ਆ, ਪ- ਪ- ਕੱਛਾ ਨਹੀਂ ਲਿਆ। ਪਾ ਕੇ ਆਇਆ ਕਰੋ ਯਾਰ ਤੁਸੀਂ।
ਚੱਲ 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 ਚੱਲ
ਰੁਕਲਾ ਹਲਾ ਉਦਾਂ ਨਾ ਕੈਂਚੀਆਂ ਮਾਰੀ ਕਰ, ਉੱਥੇ ਤੇਰੇ ਕੋਲ ਕਿਸੇ ਕੋ ਵੱਜੀ ਨਹੀਂ।
ਕੋਈ ਸਾਹਿਬ ਚੱਲ। ਭੱਜਣਾ ਵਾ, ਭੱਜਣਾ ਇਤੋਂ। ਭੱਜਿਆ ਭੱਜਿਆ, ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ। Very good.
ਚੱਲ।
ਉਹ ਸ਼ਾਜੀ ਨੇ ਅੱਜ ਕੀਤਾ ਆ ਕੁਛ ਇਹਨਾਂ ਨੂੰ।
ਆਹੋ,
ਸ਼ਾਜੀ ਕਹਿੰਦਾ ਛੱਡੇ ਆ ਅੱਜ।
ਲੈ ਹੁਣ ਹੋ ਗਿਆ, ਇੱਥੇ ਦੇਖੀ ਹੁੰਦੇ।
ਹਾਵੇ ਹੁਣ ਏਦਾਂ ਭੱਜਿਆ, ਇਹ ਜਦੋਂ ਰੁਕ ਜਾਂਦੇ ਆ ਨਾ ਉਦੋਂ ਕੰਮ ਖਰਾਬ ਕਰ ਲੈਂਦੇ ਆ।
ਲੱਤ ਪਿੱਛੇ ਨੂੰ ਰੱਖ ਓਏ, ਥੋੜਾ ਆਪ ਪਿੱਛੇ ਨੂੰ ਰੱਖ। ਹਾਂ, ਚੱਲ ਚੱਲ ਚੱਲ, ਲੱਕ ਦੇਖਿਆ ਕਰ ਮਗਰ। ਉਹ ਕੁਛ ਨਹੀਂ ਕਿਹਾ।
ਬੰਨੇ ਹੋ ਜੀ ਅੱਗੇ ਇਹਨਾਂ ਨੇ ਕਾਂਗਾ ਹੀ ਨਾ ਕਰ ਦੇਣਾ।
ਚੱਲ ਦੇਖ ਧਾਗਾ ਵਾਧੂ ਆ। ਹਾਂ, ਤੂੰ ਐਵੇਂ ਪਾਈ ਫਿਰਦਾ ਲਾ।
ਕਹਿੰਦੇ ਇਹਨੇ ਅੱਜ ਰੇਡਰ ਤੇਜ਼ ਕਰ ਲਏ ਆ ਆਪਦੀ।
ਲਾ, ਚੱਲ ਸਹੀ ਆ, ਸੋਹਣਾ ਲੱਗਦਾ ਖੇਡਣਾ। ਇਹਨੂੰ ਬਾਅਦ ਚ ਪਾ ਦੇ, ਇੱਥੇ ਰੱਖ। ਬਿੱਲਿਆ, ਉਹਨੂੰ ਖਿੱਚਣਾ ਕਿ ਆਪਦੇ ਹੱਥ ਹੁੰਦੇ ਉਹਦੇ ਨਾਲ ਲੱਗਣ ਡਿਆ। ਚੱਲ ਚੱਲ ਉੱਤੇ ਚੱਲ, ਖੇਡਣਾ ਘੇਰੇ ਬਣਾ ਕੇ ਫਿਰ ਲੱਗ ਬਾਹਰ ਹੋ ਅਮਰਤ।
ਆ ਚੱਲ ਅਮਰਤ ਔਲਖਾਂ ਵਾਲਿਆ, ਅੱਜ ਔਲਖਾਂ ਵਾਲਾ ਕਬੱਡੀਆਂ ਪਾਊਗਾ।
ਹੈਲੋ ਰੇ। ਇਹ ਕਬੂਤਰ ਵਾਲਾ ਚੱਲ
ਇਹ ਕਬੂਤਰਬਾਜੀ ਦਾ ਸ਼ਹਿਨਸ਼ਾਹ।
ਬਿੱਲੇ ਦਾ।
ਅੱਜ ਅਮਰਤ ਜੱਫਾ ਨਹੀਂ ਲੈਣਾ ਇਹਨਾਂ ਤੋਂ।
ਹਾਂ, ਬਹੁਤ ਸੋਹਣਾ, ਥੋੜਾ ਲੇਟ ਲੱਗਾ ਓਏ, ਲੇਟ ਲੱਗਾ।
ਕਹਿੰਦੇ ਕੌਣ ਆ ਗਿਆ ਏ? ਕਹਿੰਦੇ ਹਿੰਦਾ ਆ ਗਿਆ ਅੱਜ। ਚੱਲ ਚੱਲ ਘੇਰੀ ਚ।
ਚੱਲ ਚੱਲ, ਲਾਗੇ ਲੱਗਾ ਦੇਖੀ।
ਅੱਜ ਕਹਿੰਦੇ ਜੱਫੇ ਪੈਣਗੇ ਅੱਜ, ਕਲੈਰੀ ਮੋਰ ਬਣਾਉਣੇ ਕਹਿੰਦਾ ਅੱਜ ਮੈਂ। ਚੱਲ ਚੱਲ ਪਹੁੰਚ ਜਾ ਇੱਥੇ।
ਓਏ ਮਾਰੇ ਇੱਥੇ ਖੜਾ ਤੂੰ ਸਾਲਾ, ਤੇ ਜਾਣਦਾ ਨੀ।
ਚੱਲ ਚੱਲ।
ਬਾਈ ਪੈਰ ਉੱਥੋਂ ਮੁੜ ਗਿਆ।
ਹਾਏ ਹੋ ਗਿਆ ਸਿੱਧਾ।
ਹਟ ਜੂਗਾ। ਚੱਲ ਚੱਲ ਪਾਪਾ ਜੀ ਪੁੱਤ ਕੋ ਸੱਤ ਜਾਫੀ ਆ।
ਚਲੋ ਚਲੋ।
ਵਾਈਟ ਮੱਛਰ।
ਲਾਲੇ ਬੰਨੇ ਹੋ ਜਾ ਮਾੜਾ।
ਓਏ ਇੱਕ ਵਾਰੀ ਦੱਸਿਆ ਉਦੋਂ ਪੁੱਛ ਲੈ ਇਹਨੂੰ ਕਦੀ ਵੀ ਇੱਥੇ ਪਹਿਲੇ ਸਾਲ ਹੀ ਦੱਸਿਆ ਸੀ। ਲੈਂਦਾ ਟਰਨਾ ਸਾਰਾ ਕੁਝ ਕਰਦਾ। ਓਏ ਓਪਨ ਖੇਡਿਆ ਕਰ ਹੁਣ, ਵੇਟ ਬੂਟ ਛੱਡ ਦੇ।
ਠੀਕ ਆ ਭਾਈ।
ਆਹ ਪੈ ਜੋ ਖੇਡੀ ਜਾਣਾ ਉਹ ਪੈਂਹਠ ਕੁ ਕਿਲੋ ਦੀਆਂ। ਉਹ ਪਾਈਆਂ ਨੀ ਓਪਨ ਆਪੇ ਜਾ ਕਰੂ ਸਾ। ਚੱਲ ਚੱਲ ਦੂਰ ਹੋ ਜਾ, ਦੂਰ ਲੰਮਾ ਲੰਮਾ ਹੋ ਜਾ ਲੰਮਾ। ਬੈਕ ਪਰੇ ਨੂੰ ਸਾਈਡ ਲੈ ਜਾ, ਸਾਈਡ ਲੈ, ਪਰੇ ਹੋ ਜਾ, ਪਰੇ ਪਰੇ ਹੋ ਜਾ। ਅੜਦਾ ਕਦੋਂ ਓਏ ਕਰਦੇ ਹੈਪੀ ਬਾਤ ਕਰੋ। ਆ ਇੱਥੇ ਤੈਨੂੰ ਮੌਕਾ ਮਿਲਿਆ, ਨਿਕਲ ਜਾ ਇਹਨੂੰ। ਉਹ ਉਧਰ ਲਈ ਆ ਕੱਲੀ ਹੈ ਹੈ ਸਾਜੀ।
ਇੱਧਰ ਨੂੰ ਮਾਰਦਾ ਭੱਜ ਕੇ।
ਆ ਤੇ ਫਿਰ ਆ ਤੈਨੂੰ ਮੌਕਾ ਮਿਲਿਆ, ਤੂੰ ਕਦੋਂ ਨਹੀਂ ਨਿਕਲਿਆ? ਬੈਕ ਤੁਰਿਆ ਜਾ, ਬੈਕ
ਛਡਾ ਛਡਾ, ਇਦਾਂ ਇਦਾਂ ਹੀ ਤੇ। ਹੈਪੀ ਵੀ ਕਹਿੰਦਾ ਬੰਦੇ ਕੈੜੇ ਕਰਕੇ ਲਿਆਇਆ ਉਧਰੋਂ ਅੱਜ।
ਉਹਨਾਂ ਨੂੰ ਲੱਗਣ ਦੇ। ਚਲੋ ਤੂੰ ਵੀ ਚੱਲ,
ਚੱਲ ਜੋਤੇ ਸ਼ਾਬਾਸ਼।
ਚੱਲ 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 ਭੱਜ। ਹੱਥ ਲਾ ਦੇ। ਉਹ ਨਿਕਲਿਆ ਕਿੰਨਾ ਬੰਦਾ ਸੀ ਤੇ ਫਿਰ ਆ ਥੱਲੇ ਲੱਗ।
ਇਹਨਾਂ ਕੋਲ ਘੇਰੀ ਇੱਥੇ ਲੈ ਕੇ ਆਓ।
ਘੇਰੀ ਇੱਥੇ ਲੈ ਕੇ ਆਇਆ ਕਰੋ।
ਤੂੰ ਕਿ ਪਿੱਛੇ ਚੱਲ ਜੰਨੇ ਆ।
ਪਿੱਛੇ ਚੱਲ ਜਾਂਦੇ।
ਚੱਲ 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 ਨੂਰ ਆ ਜਾ, ਨੂਰ ਆ ਲਾ ਹੱਥ, ਕੀ ਕਰਦਾ ਵਾ? ਆ ਵੇ ਪ੍ਰੈ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ।
ਲੱਗੋ ਥੋੜੇ ਤਿੰਨ ਬੰਦੇ ਤੁਸੀਂ ਆ ਤੇ ਤਿੰਨ ਰੇਡਰ ਅਸੀਂ ਇੱਧਰ ਪਹੁੰਚ ਗਏ ਰੇਡਰ ਇੱਧਰ ਨੂੰ।
ਬਣ ਗਈ ਗੱਲ, ਬਣ ਗਈ ਗੱਲ। ਛਾ ਗਿਆ ਅੱਜ। ਚੱਲ ਛੱਡ ਦੇ ਬਸ। ਇੱਥੇ ਆਓ, ਇੱਥੇ ਲਿਆਓ ਬੁਗਲੇ ਇੱਥੇ। ਆ ਛੋਟੂ ਬਹੁਤ ਵਧੀਆ ਜੱਫੇ ਲਾਉਂਦਾ, ਵੈਰੀ ਗੁੱਡ। ਲੱਗੋ ਇਹਨੂੰ, ਢਾਓ ਇਹਨੂੰ, ਸਾਹ ਨੂੰ ਢਾਓ, ਸਾਹ ਨੂੰ ਢਾਓ, ਢਾਓ ਇਹਨੂੰ,
ਟਾਈਮ ਵੇਸਟ ਕਰੋ ਯਾਰ ਜ਼ਿਆਦਾ।
ਢਾਓ ਇਹਨੂੰ, ਢਾਓ। ਕਹਿੰਦੇ ਰਸ਼ੀਅਨ ਟੈਂਕ ਚਲੇਗਾ ਕਬੱਡੀ ਤੇ। ਇਦਾਂ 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 ਭੱਜਿਆ ਭੱਜਿਆ, ਬਸ ਬਸ, ਆ ਜਾ ਆ ਜਾ। ਹੋ ਵੈਰੀ ਗੁੱਡ। ਥਾਪੀਆਂ ਨਹੀਂ ਵੱਜੀਆਂ ਅੱਜ।
ਉਹ ਬਾਲਾ ਲੱਕ ਦੇ ਨਾ ਮਾਰੀ।
ਕਿਉਂ? ਐ ਵੀ ਜੂਤਾ ਆ ਗਿਆ ਕਬੱਡੀ ਤੇ, ਜੂਤਾ ਪੁੱਤ। ਲਾ ਲਾ ਇਹਨੂੰ ਹੱਥ। ਬਾਹਰ ਕੱਢਤਾ ਹੀ ਬੁਗਲਿਆ ਤੈਨੂੰ, ਲੈ ਗਿਆ ਨੰਬਰ।
ਇੱਧਰ ਆ।
ਹਾਂ, ਪਿੱਛੇ ਨੂੰ ਡਾਕਟਰ।
ਬਸ ਸ਼ਾਬਾਸ਼। ਆਹ ਕਹਿੰਦੇ ਜਾਫੀ ਕਿਹੜਾ ਵਾ, ਇਹਨੂੰ ਸਪੈਸ਼ਲ ਕੱਢ ਕੇ ਲਿਆਂਦਾ ਉਦਣ ਬਾਬਿਆਂ ਨੇ। ਸਹੀ ਆ, ਵੈਰੀ ਗੁੱਡ।
ਆ ਲੱਗੀ ਓਏ ਮਾਰ, ਆ ਦੇਖ ਮੈਨੂੰ ਲੱਤੇ ਲੱਗੀ, ਠੀਕ ਹੈ, ਲੱਗੀ ਲੱਗ ਆ ਤੇ ਤੂੰ ਛਾਲ ਮਾਰ ਕੇ ਉਹਦੇ ਉੱਤੇ ਡਿੱਗਾ ਸੀ।
ਡੇਲੀ ਆਇਆ ਕਰ, ਠੀਕ ਆ।
ਲੱਗ ਪਾ ਰੇਡ ਚੱਜ ਨਾਲ ਪਾਇਆ ਕਰ ਨੀਂਦ ਨਾਲ। ਹਾਂ, ਲਾ ਦੇ ਟੈਗ ਉਹ ਚ ਲਾ ਦੇ। ਆ ਲੱਤਾਂ ਵੀ ਪਿੱਛੇ ਨੂੰ ਕੱਢ, ਲੱਤਾਂ ਛੱਡ ਦੇ ਬਸ, ਲੱਤਾਂ ਨੀ ਬੈਕ ਕੱਢੀਆਂ। ਦੁਬਾਰਾ ਪਾ ਲੱਤਾਂ ਯਾਰ ਪੂਰੀਆਂ, ਜਿੱਦਾਂ ਉਹ ਦੂਜੀ ਮਾਰਦਾ ਸਪਾਟਾ ਉਦਾਂ ਕਰ ਦੇ। ਉਹ ਤੈਨੂੰ ਛਾਲ ਮਾਰਨ ਨੂੰ ਥੋੜਾ ਗਿਆ। ਦੁਬਾਰਾ ਪਾ।
ਛਾਲ ਨਹੀਂ ਮਾਰਨੀ ਗੀ, ਛਾਲ ਨਾ ਮਾਰੀ ਹੁਣ,
ਹਾਂ, ਲੱਤਾਂ ਹੋਰ ਕਰ ਦੇ, ਬਸ ਕਰ।
ਬਸ ਏਦਾਂ ਪਿੱਛੇ ਨੂੰ।
ਬਸ ਆ ਚੀਜ਼ ਇੱਥੋਂ ਆ ਸਿੱਧਾ ਹੀ ਕਰ ਦੇਣੀਆਂ। ਚੱਲ ਪਾ ਦੇ ਰੀਜਨਲ।
ਰੀਨਲ ਪਾ ਦੇ ਕਬੱਡੀ ਹੁਣ।
ਭੱਜ ਤੂੰ
ਫੜਨਾ ਇਹਨੂੰ,
ਭਾਈ ਦਾ ਰੋਜ਼ ਕਿਆ ਕਹਦਾ। ਹਾਂ, ਖੇਡ
ਭੱਜਿਆ ਇਹਨੂੰ ਹੁਣ।
ਬਸ। ਹਾਂ, ਖੇਡਣੀ ਤੂੰ ਰੋਕਦਾ ਕਾਹਦਾ ਡੋਜ਼ ਮਾਰ ਕੇ।
ਓ ਵੈਰੀ ਗੁੱਡ। ਇਹ ਸ਼ਾਹ ਜੀ ਆ, ਸ਼ਾਹ ਜੀ ਆ, ਸ਼ਾਹ ਜੀ। ਚਲੋ ਚਲੋ ਸ਼ਾਹ ਜੀ, ਲੱਗੋ ਯਾਰ, ਇਦਾਂ ਨਾ ਕਰੋ। Very good Amrit. ਹਾਏ ਵੇ ਮੱਛਰ ਲੜ ਗਿਆ ਲੱਤ ਤੇ, ਚੜ ਲੱਕ ਤੇ। ਉਹ ਬੱਲੇ ਹਿੰਦਿਆ, ਓ ਵੇ ਕਹਿੰਦੇ ਯਾਰ ਮਾਰ ਹੋ ਗਈ, ਯਾਰ ਨੇ ਯਾਰ ਨੂੰ ਜੱਫਾ ਲਾਤਾ ਹੀ ਅੱਜ। ਕਹਿੰਦੇ ਦਾਣਾ ਪਾ ਕੇ ਕਬੂਤਰ ਫੜ ਲਿਆ ਅੱਜ। ਉਹ ਜਾਂਦਾ ਹੀ ਦਾਣਾ ਪਾ ਕੇ ਫੜਿਆ ਕਬੂਤਰ ਅੱਜ। ਮਾਰੀ ਬਹੁਤ ਭੈੜੀ।
ਤੂੰ ਤੇਰੀ ਮੇਰੇ ਤੋਂ ਬਾਅਦ ਆ। ਤੂੰ ਪਿਛਲੀ ਵਾਰੀ ਵੀ ਮੇਰੇ ਤੋਂ ਬਾਅਦ ਹੀ ਗਿਆ ਸੀਗਾ। ਮੇਰੇ ਤੋਂ ਬਾਅਦ ਹੀ ਗਿਆ।
ਉਹ ਬਦਾਮਾਂ ਵਾਲੇ ਤੋਂ ਬਚੀ, ਬਦਾਮਾਂ ਵਾਲੇ ਤੋਂ। ਏ ਏ ਉਹ ਚੱਕ ਤੈਨੂੰ।
ਬੰਦਾ ਤਿੰਨ ਉਹਨਾਂ ਤੋਂ ਬਾਅਦ।
ਏ ਲਾਲਾ ਕਹਿੰਦੇ ਬਦਾਮਾਂ ਵਾਲਾ ਗੱਭਰੂ। ਚੱਲ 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 ਚੱਲ। Very good, very good. ਹੰਬ ਗਿਆ ਵਾ, ਭੱਜ ਵੀ ਮਗਰ। ਆ ਪਾਲਾ ਬਣੇ ਨਾਲੇ ਕਬੂਤਰ ਵੇਖਣ ਲੱਗ ਪੈਂਦਾ ਉੱਤੇ ਕਿਹਦਾ ਉੱਡਦਾ ਵਾ। ਸਾਹ ਭਾਜੀ ਖੇਡਣ ਆਉਂਗਾ ਤਾਂ ਪੱਕਣਾ ਵਾ।
ਮੈਂ ਤਾਂ ਥੱਲੇ ਲੱਗਾ ਸੀ ਨਾ ਓਏ, ਇਦਾਂ ਮਾਰੀ, ਮੈਂ ਪਹਿਲਾਂ ਚੱਲਾ ਸੀ ਉਹ ਮੈਂ ਮੈਂ ਕਿਹਾ ਹੋਰ ਨਾ ਕੁੜੀ ਆ।
ਹੈਪੀ ਚੱਲ, ਕੀ ਕਰਦਾ? ਭੱਜਿਆ ਆ ਜਾ, ਆ ਜਾ ਸਿੱਧਾ। ਭਾਜੀ ਤੇਰਾ ਚੇਲਾ ਆ ਗਿਆ, ਵੇਖੀ ਫੜਦੇ ਇਹਨੂੰ ਹੁਣ। ਤੇਰਾ ਚੇਲਾ ਵੀ ਨਹੀਂ ਭਾਜੀ ਟੱਚ ਲੈਂਦਾ ਵੇਲਾ। ਆ ਵੇ ਭਾਜੀ ਨੂੰ ਵੇਖ ਕੇ ਤੇਜ਼ ਹੋ ਗਿਆ। ਲਾ ਇੱਥੇ ਇੱਕ ਨੂੰ ਘੇਰੀ ਤੋੜਦੀ। ਆ ਵੇ, ਆ ਵੇ।
ਨੰਬਰ ਨਹੀਂ, ਚੱਲ ਪਾ
ਨੰਬਰ ਨਹੀਂ, ਉਦਾਂ ਨੰਬਰ ਹੀ ਆ ਤੇਰਾ।
ਇੱਕ ਵਾਰੀ ਹੁੰਦਾ ਭਰਾਵਾ ਵਿਚਾਰ।
ਚੱਲ ਚੱਲ ਚੱਲ, ਡਰਦੇ ਕਾਹਤੋਂ? ਲੱਗ ਜਾ ਉਹਨੂੰ।
ਉਰੇ ਆ ਬੁਗਲੇ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ, ਉਤਰੇ ਕਰਦੇ।
ਦੋ ਦੁਬਾਰਾ ਆ, ਦੁਬਾਰਾ ਰੁਕ ਜਾ।
ਰੁਕ ਜਾ ਤੂੰ, ਹੋਰ ਕਰ। ਉਹਦੇ ਵੱਲ ਕੀ ਦੇਖਣ ਡਿਆ? ਤੂੰ ਲੱਗਾ ਕੀ ਗੱਲ ਆ, ਲੱਗਦੇ ਨੇ?
ਲੱਗਦੇ ਨਹੀਂ ਗੇ ਉਹਨੂੰ, ਉਹ ਨਹੀਂ ਲੱਗਦਾ, ਤੁਸੀਂ ਡਰੀ ਜਾਂਦੇ। ਲੱਗੋ ਖਾਂ, ਕਹੋ ਨਹੀਂ ਹੁੰਦਾ।
ਦੇਖੀ ਜਾਣ ਡਿਆ ਵੀ ਸਾਲਿਆ ਤੂੰ ਡਰਦਾ ਕਾਹਤੋਂ ਵਾ? ਤੇਰਾ ਉੱਥੇ ਵੀ ਡਰ ਰਹਿੰਦਾ ਵਾ।
ਉਦੋਂ ਵੀ ਤੂੰ ਮੈਨੂੰ ਰੋਕਿਆ ਸੀ, ਮੈਂ ਕੋ ਕੀਤਾ?
ਚੱਲ ਚੱਲ ਪਾ ਅੱਗੇ। ਆਈ ਲਾਤੀ।
ਲਾ ਦੇਣੇ ਤੇਰੀ ਕੋਈ ਨਾ ਚਾਹ ਤੂੰ।
ਜਾਓ ਤਿੰਨ ਚਾਰ ਜਿਹੜੇ ਹੈਗੇ।
ਟੱਚ ਕੱਢ, ਟੱਚ, ਲੱਤ ਨਹੀਂ ਫੜਾਉਣੀ।
ਨੀਵਾਂ ਹੋ ਗਿਆ, ਪਾ ਪਾ ਗਾਰੋ ਹਾਂ।
ਕੱਢ ਪ੍ਰੈਸ, ਕੱਢ ਪਿੱਛੇ ਨੂੰ, ਖਿੱਚ ਲੱਤ ਪਿੱਛੇ ਨੂੰ। ਭੱਜਿਆ ਭੱਜ, ਕੱਢ ਪੰਪ ਮਾਰ, ਮਾਰ ਪੰਪ। ਉੱਤੇ ਨਾ ਡੈਪੀ ਉਹਦੇ ਭਰਾਵਾ।
ਇਹਦਾ ਭਰਾ ਨਹੀਂ ਆਇਆ ਅੱਜ, ਪਿੱਲਾ ਗੁੰਡਲਾ ਜੇ ਵਾਲਾ ਵਾਲਾ ਲੱਗਦਾ।
ਕਿਹਦਾ?
ਨੂਰ ਦਾ। ਉਹ ਬੈਠਾ ਨਹੀਂ, ਉਹ ਨਹੀਂ।
ਉਹ ਨਹੀਂ ਆਇਆ ਅੱਜ।
ਅੱਜ ਨਹੀਂ ਆਇਆ।
ਚੱਲ ਛੱਡ ਦੇ ਬਸ ਹੁਣ।
ਉਹ ਸਾਡੇ ਕੁੰਡਲ ਜਿਹੇ ਵਾਲ ਕਿੱਦਾਂ ਲੱਗਦੇ ਹਨਾ?
ਐਦਾਂ ਲੱਗਿਆ ਕਰੋ, ਇਹ ਫੜਨਾ ਕਿਤੇ।
ਓਏ ਸਹਿਜ, ਕਿੱਦਾਂ ਕੀ ਹੋਣਾ ਤੇਰੇ ਨਾਲ?
ਜੇ ਉਦਾਂ ਕੀਤਾ ਕੀ ਹੋ ਜਾਣਾ?
ਲਾਕੀ ਨਾ ਨੱਪ ਦੇ।
ਕਿੱਦਾਂ ਨੱਪ ਲੈਣਗੇ ਤੇਰਾ ਨੱਪ? ਹੈਂ, ਜਾ ਯਾਰ ਤੂੰ। ਭਾਜੀ ਇਹਦੀ ਦੋਹਰੀ ਕਬੱਡੀ ਪਾਉਣੀ ਹੁਣ।
ਚਲੋ ਉੱਠੋ ਦੋਵੇਂ, ਕਿੱਦਾਂ ਬਹਿ ਗਏ?
ਚੱਲ ਫੇਰ ਤੇਰੀ ਆ ਗਈ ਕਬੱਡੀ, ਤੇਰੀ ਆ ਗਈ ਫੇਰ ਤੁਸੀਂ ਚੱਲ ਜਾਣਾ ਵਾ।
ਓਏ ਉੱਪਰ ਕਰ ਲਈ।
ਛੇ ਵੀਹ ਤੇ।
ਛੇ ਵੀਹ ਤੇ ਚੱਲ ਜਾਓ ਕੋਈ ਨਾ।
ਸਾਢੇ ਛੇ।
ਸਾਢੇ ਛੇ ਭੇਜਣੇ ਉਦਾਂ ਤਾਂ।
ਮੈਂ ਪਿੱਛੇ ਲੱਗਦਾ।
ਉਹ ਤੇ ਇਹਨਾਂ ਦਾ ਉਦਣ ਜਾਣ ਕੇ ਇਹਨਾਂ ਨੇ ਇੱਕ ਛੁੱਟੀ ਕੀਤੀ ਆ।
ਛੁੱਟੀ ਗਏ ਸੀ ਸਕੂਲ।
ਬੀਬੀ ਕਹਿੰਦੇ ਛੁੱਟੀ ਨਹੀਂ ਕਰਾਉਂਦੀ।
ਹਾਂਜੀ।
ਫੇਰ ਘਰ ਦੇ ਛੱਡ ਕੇ ਆਏ।
ਚੱਲ ਪਾਪਾ ਰੇੜ।
ਚੱਲ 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 ਆ ਜਾ। ਜਿੱਦਾਂ ਭਾਜੀ ਨੇ ਦੱਸਿਆ ਸੀ ਉਦਾਂ। ਲੱਤਾਂ ਨਹੀਂ ਫੜਾਉਣੀਆਂ ਐਤਕੀ।
ਬੁਗਲਾ ਹੋ ਗਿਆ, ਡਰਦਾ ਸਾਲਾ, ਉੱਤੇ ਹੀ ਕਰੀ ਜਾਂਦਾ ਰਹਿੰਦਾ ਬੁਗਲਾ।
ਚੱਲ।
ਗਿਆ ਗਿਆ, ਉੱਤੇ ਹੋ ਜਾ ਦੇ।
ਉੱਤੇ ਚੜ ਜਾ ਤੇ।
ਹੋ ਜਾ, ਹੋ ਜਾ, ਘੁਮਾ ਦੇ ਉੱਤੇ। ਹੋ ਜਾ, ਹੋ ਜਾ, ਘੁੰਮ ਗਿਆ। ਹਾਂ, ਹੁਣ ਬਾਵਾ ਪੱਟ ਪਾ ਚੱਲ ਸਿੱਧਾ ਹੋ ਜਾ।
ਉਹ ਵੀ ਚੀੜਾ ਨਹੀਂ, ਚੀੜੀ ਫੜਿਆ ਹੋਇਆ ਨਾ।
ਸ਼ਾਬਾਸ਼ ਬੁਗਲੇ, ਐਦਾਂ ਲੱਗਿਆ ਕਰ, ਇਹਨੂੰ ਡਰਦੇ ਕਾਹਤੋਂ ਇਹ ਤੋਂ?
ਮਾਰ ਸਿਰ ਨੂੰ ਪੰਪ ਗਿਆ, ਪਾਰ ਦੇ।
ਥਾਪੀਆਂ।
ਓਏ ਉਹਦੀ ਰੇਡ ਆ ਭਰਾਵਾ।
ਚੱਲ ਜੋਤੇ ਚੱਲ, ਪਾ ਦੇ ਪਾ ਦੇ।
ਉਹ ਬੁਗਲੇ ਆਇਆ ਤੇ ਕੈਂਚੀ ਫੜੀ ਨਿਕਲ ਗਈ ਸਾਰੀ।
ਉਹਨੂੰ ਰੇ ਜੱਫਾ ਲਾਇਓ ਮਾੜੀ ਚੌੜ ਕੱਢੇ।
ਬਈ ਲੱਕ ਦਾ ਹੁੰਦਾ ਵਾ।
ਚੱਲ ਕੋਈ ਨਾ, ਸ਼ਾਬਾਸ਼। ਏਦਾਂ ਹੀ ਤੇ ਪਿੱਛੇ ਨੂੰ, ਪਿੱਛੇ ਨੂੰ ਭੱਜਿਆ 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 ਪਿੱਛੇ ਨੂੰ। ਛੜਾ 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 ਛੜਾ, ਛੁੱਟ ਗਿਆ, ਛ-
ਬੁੱਲ ਵੱਢਿਆ ਜਾਣਾ ਓਏ, ਤੇਰਾ ਬੁੱਲ ਵੱਢਿਆ ਜਾਣਾ,
ਭੱਜ ਗਿਆ। ਵੈਰੀ ਗੁੱਡ, ਓ ਸ਼ਾਬਾਸ਼ ਜੋਤੇ।
ਤੇਰਾ ਬੁੱਲ ਡ- ਵੱਢਿਆ ਜਾਣਾ, ਬੁੱਲ ਨਾ ਵਿੱਚ ਲਿਆ ਕਰ।
ਅਗਲਿਆਂ ਨੇ ਬੁਗਲੇ ਨੇ ਚੱਕ ਕੇ ਮਾਰਿਆ ਕਹਿੰਦੇ।
ਰੇਡ ਲੈ ਕੇ ਆਇਆ ਨੀ? ਵੇਖ ਲਾ ਜੋ ਪਤਾ ਕੀ ਕੀਤਾ ਉਹ, ਪਹਿਲਾਂ ਇੱਧਰ ਨੂੰ ਇੱਕਦਮ ਮਾਰਿਆ ਪੋਲਟੀ ਦੇ ਉੱਤੇ ਹੋ ਗਿਆ, ਥੱਕ ਗਿਆ।
ਕੌਣ ਥੱਕ ਗਿਆ?
ਲੈ ਬੁਗਲਾ।
ਬਟਨ ਤੇ ਨੱਪਿਆ ਨਹੀਂ ਅੱਜ ਪਰੇਡ ਵਾਲਾ।
ਉਹ ਉਹਦੇ ਲਈ ਉਹਨਾਂ ਬਾਅਦ ਚ
ਨਹੀਂ ਅੱਜ ਨੱਪ ਦਈਏ। ਕਿਹੜਾ ਵਾ ਰੇਡ ਵਾਲਾ?
ਪਤਾ ਨਹੀਂ ਮੈਨੂੰ।
ਦੱਸ ਵੀ ਮੈਂ ਉਹੀ ਨੱਪਾਂ। ਆ ਵਾ, ਚੱਲ ਠੀਕ ਆ।
ਆਹਾ
ਜਾਂਦੇ ਹੋਏ ਬੰਦ ਕਰਾ ਲਈ ਸਕੂਲੇ ਉਹਨਾਂ ਕਬੱਡੀਆਂ ਪਾਈ ਜਾਈ ਮਾਮਾ।
ਨਹੀਂ ਬੋਲ।
ਹਾਂ
ਹਾਂ ਬਾਬੇ ਬੰਦੇ ਚੱਕ ਚੱਕ ਕੇ ਮਾਰੀ ਜਾਈਂ, ਕੈਂਚੀ ਚੱਕ ਦੇ ਮਾਰ ਗਈ।
ਉਹਦੇ ਲਾਲੇ ਦੇ ਕਿੱਦਾਂ ਡਮਰੂ ਹਿਲਦੇ ਵੇ, ਲਾਲੇ ਦੇ ਕਿੱਦਾਂ ਡਮਰੂ ਹਿਲਦੇ, ਦੇਖਿਆ ਕਿ ਨਹੀਂ?
ਇਦਾਂ ਹੀ ਹਿੱਲਦੇ ਲਾਲੇ ਡਮਰੂ।
ਉਹ ਨਿਆਣੇ ਕੱਲ
ਲਾਲੇ ਆ ਕਹਿੰਦਾ, ਦੱਸ ਸਹਿਜ ਕੀ ਕਹਿੰਦਾ?
ਮੈਂ ਕਿਹਾ ਲਾਲੇ ਦੇ ਡਮਰੂ ਹਿਲਦੇ ਆ ਜਾ।
ਲਾਲੇ ਦੇ ਡਮਰੂ ਹਿਲਦੇ ਕਹਿੰਦਾ। ਲਾਲੇ ਨੂੰ ਪੁੱਛ, ਤੇਰੇ ਨੀ ਡਮਰੂ ਹਿਲਦੇ? ਤੇਰੇ ਲਾਲੇ ਨੇ ਵੀ ਵੱਧ ਹਿਲਦੇ ਆ।
ਦੁੱਧੂ ਜੰਗ ਲੈਣਾ ਇਹਦਾ।
ਹੈ ਨਹੀਂ ਕਿ ਸਕੂਲਾਂ 'ਚ ਖਤਮ ਹੀ ਹੈ।
ਕਿੰਨੇ ਜੱਫੇ ਲੱਗ ਗਏ?
ਕੋਈ ਵੀ ਨਹੀਂ।
ਮੈਂ ਤਾਂ ਅੱਗੇ ਕਹਿੰਦਾ
ਇੱਕ ਲੱਗਣ ਲੱਗਾ ਸੀ ਪਰ ਲੈ ਆਇਆ।
ਉੱਥੇ ਕਾਂਗੜੇ ਵੀ ਉਦਾਂ ਉਹਦਾ ਪਿੰਡ ਅਸਲੀ ਹੋਊਗਾ।
ਹਨਾ ਲਾਲੇ ਬੁਗਲਾ ਇੱਦਾਂ ਦੇਖੀ ਲਾਲੇ ਤਾਂ ਫੜਿਆ ਹੋਣਾ ਮੈਂ।
ਭੈਣ ਦਾ ਯਾਰ ਜਾਣ ਕੇ ਮਾਰੀ ਆ।
ਭਾਜੀ ਇਹ ਕਹਿੰਦਾ ਇਦਾਂ ਹੀ ਮਾਰ ਲਈਏ ਧੱਕਾ ਧੁੱਕਾ, ਉਦਾਂ ਤਾਂ ਗੱਲ ਨਹੀਂ ਬਣਨੀ।
ਸਾਡੇ ਸਕੂਲੇ ਨਾ ਸ਼ਾਇਦ ਹਨਾ ਹੁਣ ਉਹ ਕਬੱਡੀ ਦਾ ਮੈਚ ਹੋਣਾ, ਮੈਂ ਵੀ ਖੇਡਣਾ ਓਪਨ ਚ ਹੀ।
ਓਪਨ ਚ ਕਿ ਨਿੱਕੇ ਅੱਜ? ਅੱਛਾ ਠੀਕ।
ਪਾਉਂਗਾ ਪਟਾਕੇ ਫੇ।
ਪਾਉਂਗਾ ਜੇ ਹੋਇਆ, ਕਹਿੰਦੇ ਉਦਾਂ ਹੁਣ ਕਰਾਵਾਂਗੇ, ਪਿਛਲੇ ਸਾਲ ਹੋਇਆ ਸੀ।
ਤੂੰ ਕਿ ਨਾ ਕਰਾ, ਅਸੀਂ ਤੁਹਾਨੂੰ ਢਾ ਦੇਣਾ।
ਤੂੰ ਕਿ ਇੱਥੇ ਲੈ ਆਉਣੇ ਸਾਰੇ, ਕਹਿ ਦੀ ਤੂੰ ਕਿ ਬਿੱਟੂ ਭਾਜੀ ਕਹਿੰਦਾ ਇੱਥੇ ਲੈ ਆਉਣੇ ਸਾਰੇ। ਠੀਕ ਆ। ਬਾਕੀ ਭਾਈ ਤੁਹਾਡੇ ਮੀਂਹ ਤੇ ਪਵਾਇਆ ਨਹੀਂ ਇਹਨੇ, ਗੇੜੀ ਕਰ ਗਿਆ।
ਇੱਕ ਕਣੀ ਵੀ ਨਹੀਂ ਪਈ, ਜਿਹੜੀਆਂ ਚਾਰ ਪੈਂਦੀਆਂ ਵੀ ਹਟ ਗਈਆਂ, ਦੋ ਦਿਨ ਪੈਂਦਾ ਰਿਹਾ।
ਉਹ ਉਹ ਭਾਜੀ ਮੈਂ ਤਾਂ ਕਿਹਾ ਸੀ ਹੁਣ।
ਜਮਾ ਜਮਾ ਕਰਦਾ ਵਾ
ਨਹੀਂ ਭਾਜੀ,
ਕਹਦੇ ਪਊਗਾ। ਹਾਂ ਕਹਦੇ ਹਾਂਜੀ
ਮੀਂਹ, ਜਮਾ ਕਰਦਾ ਹੈ।
ਨਹੀਂ ਭਾਜੀ,
ਭਾਜੀ ਭਾਜੀ ਪੈਸੇ ਲੱਗਦੇ ਮੀਂਹ ਪਵਾਉਣ ਦੇ।
ਹਾਂਜੀ ਕਹਦੇ ਹਾਂ। ਕਹਦੇ ਵੀ ਇੱਕ ਇੱਕ ਬੂੰਦ ਜਮਾ ਕਰਦਾ ਮੈਂ।
ਆਹ ਜਿਹੜਾ ਹਜ਼ਾਰ ਹੁਣ ਤੈਨੂੰ ਨਹੀਂ ਆਇਆ ਕਹਿੰਦਾ ਮੈਨੂੰ ਦੇ, ਤੈਨੂੰ ਦੇ ਦੂੰ ਪੰਜ ਦੋ ਸੌ ਰੁਪਇਆ ਉੱਥੇ ਮੀਂਹ ਪਵਾ ਦੇ।
ਨਹੀਂ ਨਹੀਂ ਭਾਜੀ, ਤੁਹਾਡੇ ਦੋ ਸੌ ਰੁਪਏ ਕੋਈ ਨਾ ਕੋਈ ਨਾ ਭਾਜੀ, ਹਾਂਜੀ ਮੈਂ
ਦੋ ਸੌ ਦਾ ਦੇ ਦੂੰ।
ਦੋ ਸੌ ਬੂੰਦਾਂ ਮੀਂਹ ਦੀਆਂ।
ਜਮਾ ਕਰਕੇ ਫੇਰ ਲੈਣੇ।
ਭਾਜੀ ਦੀ ਵੀਡੀਓ ਤੇ ਜ਼ਿਆਦੇ ਵਿਊ ਆਉਂਦੇ, ਤੇਰੇ ਘੱਟ ਆਉਂਦੇ ਹੁਣ।
ਮੇਰੇ ਤੇ ਕਿੰਨੇ ਹੁੰਦੇ
ਤੇਰੇ ਤੇ ਦੋ ਦੋ ਵਿਊ। ਭਾਜੀ ਵਾਲੀ ਦੇ ਪਤਾ ਕਿੰਨੇ ਆਏ? ਛੱਤੀ ਸੌ।
ਉੱਪਰੋਂ
ਛੱਤੀ ਕੇ
ਛੱਤੀ ਸੌ ਹੋ ਗਏ ਭਾਈ ਦੀ ਵੀਡੀਓ ਤੇ ਕੱਲ।
ਹਾਂ ਉਹ ਭਰਾਵਾ ਮਿੱਟੀ ਜਿਹੀ ਕਿਉਂ ਲੈ ਗਿਆ ਆਂਟੀ?
ਹਾਂ
ਆਂਟੀ।
ਪੁੱਛ
ਲਓ ਜੀ, ਬ੍ਰਹਮਦੇਵ ਦੇ ਲੰਗਰ ਕਰਤੇ ਆ ਚਾਲੂ। ਤੇ ਨਾਲ ਸਹਿਜ ਕੀ ਆ?
ਬਦਾਮ
ਰੋਜਾ ਮੈਂ ਵੰਡ ਦਿੰਦਾ ਬਦਾਮ, ਕੋਈ ਨਾ। ਲਿਆ ਮੇਰੇ ਵੱਲ ਕਰ, ਮੇਰੇ ਵੱਲ ਕਰ, ਇੱਥੇ ਰੱਖ ਲਿਆ, ਮੈਂ ਵੰਡਦਾ ਤੈਨੂੰ।
ਕਾਚਾ ਬਦਾਮ,
ਤੂੰ ਸਰਾਲੇ ਜੀਏ ਸਾਰੇ ਪੀ ਜਾਣੇ ਆ। ਚੱਕੋ ਗਲਾਸੀਆਂ ਫੇ।
ਕਿੱਥੇ ਆ?
ਕਾਚਾ ਬਦਾਮ।
ਸਹਿਜ ਕਾ ਚੱਬਦਾ।
ਹਾਂ, ਇੱਥੋਂ ਬਣਾ ਵੀਡੀਓ, ਇਦਾਂ ਟੇਢਾ ਕਰਕੇ ਫੋਨ।
ਤੀਹ ਤਰੀਕ ਵੀਰੇ।
ਇਦਾਂ ਇਦਾਂ।
ਵੀਰੇ ਅੱਜ ਮੈਂ
ਸਹਿਜ, ਕਿੰਨੇ ਗਲਾਸ ਪੀਣੇ ਅੱਜ?
ਕਾਸ਼ ਅੱਜ ਨਹੀਂ ਆਇਆ ਸ਼ਾਇਦ। ਕਾਸ਼ ਆਇਆ ਵੀਰੇ?
ਉਂਗਲ ਨਾ ਕਰੀ ਅੱਗੇ, ਠੀਕ ਆ?
ਠੀਕ ਹੈ।
ਕਾ ਕਾਸ਼ ਆਇਆ?
ਸਹਿਜ, ਕਿੰਨੇ ਗਲਾਸ ਪੀਣੇ ਅੱਜ? ਤਿੰਨਾਂ ਵਾਲਾ ਕੰਮ ਕਿਹੜਾ ਕੀਤਾ ਤੂੰ?
ਦੂਜਾ ਜਿਹਦੇ ਗੋਡੇ ਸੱਟ ਲੱਗੀ ਸੀ, ਨਹੀਂ ਆਇਆ ਨਾ?
ਕਿੱਥੇ ਗਲਾਸ ਕਿੱਥੇ ਆ? ਉਹ ਲੈ ਕੋਟੀ, ਫੇਰ ਤੁਸੀਂ ਜਾਣਾ ਵੀ ਆ ਬਾਅਦ 'ਚ। ਤੁਸੀਂ ਕਹਿੰਦੇ ਨੇ ਸਾਡੀ ਛੁੱਟੀ ਹੋ ਗਈ ਸਕੂਲੋਂ।
ਉਹ ਬੱਸ ਆ ਗਈ ਤੁਹਾਡੀ।
ਆਦੀ ਨਹੀਂ ਆਉਂਦੀ।
ਆਹ ਵੇਖ ਲਾ, ਕਹਿੰਦੇ ਸਹਿਜ
ਆਇਆ।
ਜੀਭ ਕੱਢ ਮਾੜੀ ਜਿਹੀ ਇੱਧਰ ਵੇਖ ਕੇ।
ਸਹਿਜ। ਤਿੰਨ ਤਿੰਨ।
ਸਹਿਜ ਓਏ, ਲੈ ਇਹਨੂੰ ਨਹੀਂ ਮਿਲਣੀ ਦਾ, ਛੱਡ ਦੇ, ਇਹਨੂੰ ਨਹੀਂ ਮਿਲਣੀ। ਉਹ ਸਹਿਜ ਪੀਓ ਤੇ ਜਾਓ। ਉਹ ਫੜ ਕੋਟੀ, ਕਰਤੀ ਚਾਲੂ।
ਦੇ ਦੇ।
ਹਾਂਜੀ।
ਵੀਰੇ।
ਔਰਤ ਨੂੰ ਕਹਿ ਨੂੰ ਉਹ ਬਾਬਾ ਨੂੰ ਤੋੜੂਗਾ ਵੇਖ ਤੋੜੂਗਾ।
ਆ ਲੈ ਫੜ,
ਕ੍ਰਿਸ਼ਨ, ਕ੍ਰਿਸ਼ਨ ਆਇਆ।
ਨਹੀਂ ਆਇਆ।
ਆ ਲੈ ਫੜ ਬਦਾਮ। ਮਿੰਟੋ ਮਿੰਟ ਆ ਜਾਓ, ਤੁਸੀਂ ਸਕੂਲੇ ਜਾਣਾ ਵਾ, ਬਾਅਦ ਚ ਫੇਰ ਛੁੱਟੀ ਕਰ ਲੈਨੇ ਆ।
ਸਾਰੇ ਕੀ ਆ?
ਕੀ ਹੋਇਆ ਵਾ? ਥੱਲੇ ਉਦਾਂ ਹੀ ਡਿੱਗਾ ਵਾ, ਲਿਆ ਫੜਾ ਦੇ। ਉੱਤੇ ਕਾਹਤੋਂ ਝਾੜੀ ਜਾਂਦਾ ਇਹਦੇ ਬ੍ਰਹਮੀ ਦੇ ਪਾਣੀ ਕਿੱਥੇ? ਬਸ ਹੁਣ ਅਗਲਾ ਆਓ।
ਮਨਿੰਦਰ ਸਿੰਘ ਆਇਆ ਸਾਰੇ। ਭਾਈ ਕੋ ਪੁੱਛ ਲੈ, ਭਾਈ ਕੋ ਲੈ ਯਾਰ ਰਜਿਸਟਰ।
ਸਹਿਜ
ਭਾਈ ਹਰ ਰੋਜ਼ ਕਹਿੰਦਾ ਵਾ ਦੋ ਤੋਂ ਵੱਧ ਨਹੀਂ ਗਲਾਸ।
ਆ ਲੈ ਫੜ। ਪਹਿਲਾਂ ਜਿਨ੍ਹਾਂ ਨੂੰ ਜਿਨ੍ਹਾਂ ਨੇ ਜਾਣਾ ਵਾ, ਉਹ ਬਾਅਦ 'ਚ ਤੁਹਾਨੂੰ ਕਰਦੇ ਗੱਲ। ਲਿਆ ਭਾਜੀ, ਲਿਆ ਭਾਜੀ, ਆ ਲੈ ਲੈ ਗਲਾਸ ਇਹਦੇ ਵਾਲਾ ਲੈ ਲਾ, ਲੈ ਆ ਲੈ, ਆ ਫੜ ਤੂੰ, ਆ ਲੈ ਫੜ ਭਾਜੀ, ਬਾਅਦ ਚ ਤੈਨੂੰ ਦਿੰਨੇ ਆ।
ਗਲਾਸ, ਬੋਤਲ ਆਪਣੀ। ਇੱਕ
ਲਿਆ ਪੁੱਤ, ਲਿਆ ਫੜਾ ਗਲਾਸ। ਉਹ ਬੰਦੇ ਬੰਦੇ ਵੇਖ ਮਗਰ ਕਿੰਨੇ ਆ।
ਇਹ ਕਿੱਦਾਂ ਦਾ ਖਰਾਬ ਬਦਾਮ? ਲੈ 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 ਲੈ। ਅੱਧਾ ਦੇ ਦੇ।
ਉਹ ਵੀ ਨਹੀਂ ਆਇਆ ਅੱਜ।
ਚੱਲ ਦੇ ਦੇ।
ਕਿਉਂ ਅੱਧਾ ਤੈਨੂੰ ਕਾਹਤੋਂ ਦੇ ਦੇ?
ਚੱਲ ਦੇ ਦੇ, ਪੂਰਾ ਦੇ ਦੇ।
ਚੱਲ ਭੱਜ। ਬਦਾਮ ਮਿਲ ਗਏ? ਕਿਹਨੂੰ ਨਹੀਂ ਮਿਲੇ ਬਦਾਮ?
ਮੈਨੂੰ।
ਭਾਈ ਲੈ ਲਏ ਨੇ।
ਲੈ ਲੈ ਤੂੰ, ਆ ਲੈ ਫੜ
ਨਿਕਲ ਗਏ।
ਕੋਟੀ। ਚਲੋ ਘਰੇ, ਤਿਤਰਮ ਹੋ ਜਾਓ, ਤਿਤਰਮ।
ਉਹ ਗਲਾਸ ਚੱਕ ਲਿਆ ਸੀ ਆਪਣਾ।
ਆ ਲੈ ਫੜ। ਭਾਜੀ ਅੱਜ ਫੇਰ ਛੁੱਟੀ ਕਰਨ ਦਾ ਇਰਾਦਾ, ਕਹਿੰਦਾ ਬਦ- ਬਦਾਮ ਛੀਲਣ ਲੱਗਾ ਵਾਂ।
ਸਹਿਜ ਫੜਾ ਤੈਨੂੰ ਮਗਰ ਫੜਾ ਦੇ ਨੂੰ ਆਪੇ ਲੈ ਲਈ ਉੱਥੇ।
ਬਹਾਨੇ ਐਡੇ ਨਾ ਟਾਈਮ ਖਰਾਬ ਕਰਨ ਦੇ ਇਹਦੇ ਕੋ ਪੁੱਛ ਹੀ ਨਾ।
ਮੇਰੇ ਬਦਾਮ ਮੈਂ ਮੁੱਛ ਨੂੰ।
ਨਾ ਤੂੰ ਭੱਜ ਕੇ ਪਿੰਡ ਮੀਂਹ ਪਵਾਇਆ। ਚੱਲ ਘਰੇ ਚੱਲ ਫੇਰ, ਤੂੰ ਕਿ ਚੰਗਾ ਫੇ।
ਚੰਗਾ ਭਾਜੀ।
ਚੰਗਾ ਜੀ।
ਕੀ ਕਹਿਣਾ ਹੁਣ ਐਂਡ ਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਕਿ ਅੱਜ ਮੈਂ ਤੋਂ ਗਈ ਸ਼ਾਮ ਤੇ ਹੁਣ ਚੱਲੇ ਘਰਾਂ ਨੂੰ। ਸਾਰੇ
ਤੇ ਕਿ ਭਾਜੀ ਨੂੰ ਜ਼ਿਆਦਾ ਵਿਊ ਚਾਹੀਦੇ ਮੈਨੂੰ।
ਭਾਜੀ ਨਾਲੋਂ ਜ਼ਿਆਦਾ ਵਿਊ ਕਰ ਦਿਓ ਪਲੀਜ਼ ਪਲੀਜ਼ ਪਲੀਜ਼।
ਆਹੋ, ਤੇ ਕਿ ਭਾਜੀ ਭਾਜੀ ਨੂੰ ਨਾ ਵਿਊ ਦਿਆ ਕਰੋ ਕਹਿ।
ਭਾਜੀ ਨੂੰ ਥੋੜੇ ਬਹੁਤੇ ਦੇ ਦੇ।
ਆਹੋ, ਤੇ ਤੈਨੂੰ ਜ਼ਿਆਦਾ ਦਿਆ ਕਰਨ। ਭਾਜੀ ਵੇਖ ਲਓ ਕੀ ਕਹਿੰਦਾ।
ਹਾਂਜੀ ਮੈਨੂੰ ਤਾਂ- ਮੈਂ ਕਿਹਾ ਭਾਜੀ ਨੂੰ,
ਗੁਰੂ ਗੁਰੂ ਰਹਿਣਾ, ਚੇਲੇ ਚੇਲੇ।
ਭਾਈ ਮੈਂ ਕਿਹਾ ਤੁਹਾਨੂੰ ਵੀ ਆਉਣਗੇ ਥੋੜੇ ਥੋੜੇ।
ਦੱਸ ਦੇ, ਗੁਰੂ ਗੁਰੂ ਰਹਿਣਾ।
ਕਿੰਨੇ ਕੁ ਦੇਣੇ ਭਾਜੀ ਨੂੰ ਵਿਊ?
ਭਾਈ ਨੂੰ ਦਸ।
ਤੇ ਤੈਨੂੰ?
ਮੈਨੂੰ ਪੰਦਰਾਂ।
ਪੰਜ ਹੀ ਵੱਧ ਲੈਣੇ।
ਨਹੀਂ, ਮੈਨੂੰ ਮੈਨੂੰ ਵੀ ਮੈਨੂੰ ਵੀ ਦਸ ਹੀ ਦਊਂਗਾ।
ਵਾਧੂ ਆ।
ਬਸ।
ਚੱਲ ਠੀਕ ਆ, ਚੱਲ ਭਾਜੀ ਕੋਲ ਲੈ ਲੈ ਆਸ਼ੀਰਵਾਦ ਕੇ ਮੈਂ ਚੱਲਿਆ ਹੁਣ।
ਚਲੋ ਠੀਕ ਆ ਭਾਈ।
ਓਕੇ ਜੀ, ਚੰਗਾ ਫਿਰ ਕੇ ਬਾਏ ਬਾਏ।
ਹਾਂ ਭਾਈ, ਬਹਿ ਜਾਓ, ਬਹਿ ਜਾਓ।
ਲਓ ਜੀ, ਭਾਲੀ ਆ ਲੇਬਰ ਮਗਰ ਇਹਨੇ ਸਹਿਜ ਨੇ। ਸਹਿਜ ਲੇਬਰ ਵਾ ਗਾ ਜੀ? ਓਏ ਲੇਬਰ ਵਾ, ਕਿੱਥੇ ਲੈ ਕੇ ਚੱਲਿਆ?
ਜਾਗੋ ਤੇ ਨਹੀਂ ਹੋਇਆ ਲੈ।
ਇਹ ਗੱਲ ਨਹੀਂ ਮੰਨਦੇ ਸੀ, ਸਾਰੇ ਆ ਗਏ ਇੱਥੇ। ਲਾਲੇ ਗੇੜਾ ਨਾ ਪਵੇ ਭਾਈ ਦਾ ਹੁਣ।
ਗਲਾਸ ਪੀਤਾ, ਇੱਕ ਗਲਾਸ ਪੀਤਾ ਵਾ।
ਉਹ ਦੇ ਦੇ ਆ ਤੂੰ ਨਹੀਂ ਆ।
ਹਾਏ ਏ ਆਏ, ਹੁਣ ਆ ਜਾਓ।
ਓ ਯਾਰ ਭਾਈ ਤੂੰ ਆ ਯਾਰ।
ਹੈਂ?
ਉਹ ਪਾਈ ਜਾ ਭਰਾਵਾ, ਨਿਆਣਿਆਂ ਨੂੰ ਪਿਆ ਦੇ ਜਿਆਦੇ।